ਗੁਰਾਇਆ ਇਲਾਕੇ 'ਚ ਮੋਟਰਾਂ ਤੋਂ ਤਾਰਾਂ ਚੋਰੀ ਹੋਣ ਨਾਲ ਕਿਸਾਨ ਕਾਫੀ ਪਰੇਸ਼ਾਨ ਹਨ। ਹਾਲ ਹੀ ਵਿੱਚ ਕਿਸਾਨਾਂ ਨੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਸੀ, ਜਿਸ ਕੋਲ ਇੱਕ ਬੋਰੇ ਵਿੱਚ ਮੋਟਰਾਂ ਤੋਂ ਚੋਰੀ ਕੀਤੀਆਂ ਤਾਰਾਂ, ਸਟਾਰਟਰ ਅਤੇ ਹੋਰ ਸਮਾਨ ਸੀ, ਪਰ ਉਹ ਵਿਅਕਤੀ ਕਿਸਾਨਾਂ ਨੂੰ ਭੁਲੇਖਾ ਦੇ ਕੇ ਉਹਨਾਂ ਦੀ ਚੁੰਗਲ 'ਚੋਂ ਭੱਜ ਗਿਆ ਅਤੇ ਚੋਰੀ ਕੀਤੇ ਸਮਾਨ ਵਾਲਾ ਭਰਿਆ ਬੋਰਾ ਛੱਡ ਗਿਆ। ਕਿਸਾਨਾਂ ਮੁਤਾਬਕ ਜਦੋਂ ਉਹਨਾਂ ਨੇ ਬੋਰਾ ਖੋਲ੍ਹ ਕੇ ਦੇਖਿਆ ਤਾਂ ਉਸ ਵਿੱਚ ਚੋਰੀ ਕੀਤੀਆਂ ਤਾਰਾਂ, ਸਟਾਰਟਰ ਅਤੇ ਹੋਰ ਕਾਫੀ ਸਮਾਨ ਸੀ। ਕਿਸਾਨਾਂ ਨੇ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਹੈ ਕਿ ਗੁਰਾਇਆ ਦੇ ਇਲਾਕੇ ਗਹੌਰ, ਮਾਹਲਾਂ, ਚਚਰਾੜੀ ਅਤੇ ਹੋਰਨਾਂ ਪਿੰਡਾਂ ਵਿੱਚ ਲਗਾਤਾਰ ਮੋਟਰਾਂ ਤੋਂ ਸਮਾਨ ਚੋਰੀ ਦੀਆਂ ਖਬਰਾਂ ਮਿਲ ਰਹੀਆਂ ਹਨ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਹੈ ਕਿ ਇਨ੍ਹਾਂ ਚੋਰਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤਾਂ ਜੋ ਹੋਰ ਨੁਕਸਾਨ ਨਾ ਹੋ ਸਕੇ।
ਮੈਂ ਬਹਾਦਰ ਸਿੰਘ, ਪ੍ਰਧਾਨ ਪਿੰਡ ਮਾਹਲਾਂ। ਮੈਂ ਜੀ ਇਹ ਪੈਟਰੋਲ ਪੰਪ ਤੋਂ ਤੇਲ ਲੈ ਕੇ ਆਉਂਦਾ ਸੀਗਾ ਤੇ ਇੱਕ ਪੁਲ ਥੱਲੇ, ਸਾਸਾਂ ਦੇ ਪੁਲ ਥੱਲੇ ਤੇ ਇੱਕ ਬੰਦੇ ਦੇ ਕੋਲ, ਮੁੰਡੇ ਦੇ ਕੋਲ ਇਹ ਇੱਕ ਬੋਰਾ ਫੜਿਆ ਸੀ ਪਿੱਛੇ ਸਮਾਨ ਵਾਲਾ। ਤੇ ਮੈਂ ਪੁੱਛਿਆ ਰੋਕ ਕੇ ਵੀ ਮੈਂ ਤੇ ਸਮਾਨ ਤੇਰੇ ਕੀ ਆ? ਤੇ ਕਹਿੰਦਾ ਮੈਂ ਕੰਮ ਤੋਂ ਆਇਆ, ਕੁਛ ਨਹੀਂ ਸਮਾਨ ਹੈ, ਮੇਰਾ ਆਪਣੇ ਸਮਾਨ ਆ। ਮੈਂ ਕਿਹਾ ਦਿਖਾ ਤਾਂ ਕੀ ਆ। ਜਦ ਮੈਂ ਬੋਰਾ ਢੇਰ ਕੀਤਾ, ਵਿੱਚੋਂ ਸਾਰਾ ਸਮਾਨ ਉਹਦਾ ਆਪਣਾ ਵੇਖਿਆ, ਚਾਬੀਆਂ ਪਲਾ ਤੋਂ ਥੋੜਾ ਸਾਰਾ ਨਿਕਲਿਆ, ਵਿੱਚੋਂ ਤਾਰਾਂ ਵੱਢੀਆਂ ਆ ਤੇ ਸਟਾਰਟਰ ਸਮਾਨ ਲਾਹਿਆ ਸਾਰਾ ਫੜਿਆ ਕੋਈ। ਮੈਂ ਸਮਾਨ ਦੇਖਣਾ ਪਿਆ ਤੇ ਉਹ ਸਮਾਨ ਛੱਡ ਕੇ ਭੱਜ ਗਿਆ। ਸਾਡੇ ਪਿੰਡ ਦਾ ਹੀ। ਸਾਡੇ ਪਿੰਡ ਮਾਹਲਾਂ ਦਾ, ਮੈਂ ਮਾਹਲਾਂ ਰਹਿਣ ਵਾਲਾ, ਮੁੰਡਾ ਮਾਹਲਾਂ ਦੇ, ਮਨੀ ਨਾਂ ਉਹਦਾ ਮੁੰਡੇ ਦਾ।
ਕੰਪਲੇਂਟ ਦਿੱਤੀ ਪੁਲਿਸ ਨੂੰ?
ਪਹਿਲਾਂ ਕੀਤੀ ਸੀਗੀ, ਪਹਿਲਾਂ ਲਾਹੀਆਂ ਸੀ ਉਹ ਤੇ ਉਹ ਕਹਿੰਦੇ ਸੀ ਬੰਦਾ ਕਿਹੜਾ ਦੇਖਿਆ ਨਹੀਂ ਸੀ, ਹੁਣ ਬੰਦਾ ਦੇਖ ਲਿਆ, ਉਹ ਬੰਦਾ ਆ।
ਕਿੰਨੀਆਂ ਮੋਟਰਾਂ ਤੇ ਹੋਈ ਚੋਰੀ?
ਮੋਟਰਾਂ ਸੱਚ 40-50 ਮੋਟਰ ਹੈਗੀਆਂ, ਛੇ ਮੋਟਰਾਂ ਮਿਲ ਗਈਆਂ।
ਸਾਰੀਆਂ ਤੇ ਹੋਈ ਆ?
ਹਾਂ, ਛੇ ਮੋਟਰਾਂ ਦੇ।
ਛੇ ਮੋਟਰਾਂ ਤੇ ਹੋਈ ਆ ਨਾ?
ਹਾਂ, ਛੇ ਮੋਟਰਾਂ ਮਿਲ ਗਈਆਂ, ਬਾਕੀ ਹੋਰ ਹੈਗੀ ਸਾਰੀਆਂ ਜਾਣੀ 40-50 ਮੋਟਰਾਂ ਦੀਆਂ, ਗੌਰ ਵਿੱਚ, ਮਾਹਲਾਂ ਵਿੱਚ, ਚਰਾੜੀ, ਸਾਰੀ ਮੋਟਰਾਂ ਦੀਆਂ ਇਹ।
ਅੱਜ ਹੀ ਹੋਈਆਂ ਇਹ ਚੋਰੀ ਸਾਰੀ?
ਨਹੀਂ, ਪਹਿਲੇ ਕਈ ਦਿਨੋਂ ਕਰਦੇ ਨੂੰ ਹੈ, ਫੜਿਆ ਜੇ ਅੱਜ ਮਤਲਬ।
ਫੜਿਆ ਅੱਜ?
ਅੱਜ ਆ ਤੇ
ਫੜ ਹੋ ਗਿਆ ਕਿ ਚੱਲ ਗਿਆ?
ਕਰਦੇ ਉਹਨਾਂ ਨੂੰ। ਹਾਂ, ਅਟਕਿਆ ਜਾ ਮਤਲਬ, ਅੱਜ ਫੜਵਾਇਆ।
ਨਹੀਂ, ਫੜ ਹੋ ਗਿਆ ਉਹ?
ਹਾਂ, ਬੰਦਾ ਫੜਿਆ ਤੇ ਨੱਠ ਗਿਆ, ਮੈਂ ਤਾਂ ਸਮਾਨ ਦੇਖਿਆ ਤਾਂ ਭੱਜ ਗਿਆ, ਜਿਹੜਾ ਬੰਦਾ ਫੜ ਵੀ ਪਿੰਡ ਦਾ ਹੀ ਆ।
ਅੱਛਾ, ਨੱਠ ਗਿਆ।
ਹਾਂ, ਨੱਠ ਗਿਆ, ਸਮਾਨ ਛੱਡ ਕੇ ਭੱਜ ਗਿਆ।
ਠੀਕ ਹੈ ਜੀ। ਹਾਂਜੀ ਭਾਈ।
ਅਸੀਂ ਸਾਰੇ ਇਲਾਕਾ ਨਿਵਾਸੀ ਪਿੰਡ ਮਾਹਲਾਂ, ਗਹਾਵਰ, ਚਚਰਾੜੀ, ਜੋ ਕਿ ਮਾਹਲਾਂ ਦੇ ਤੇ ਗਹਾਵਰ ਦੇ ਵਿਚਾਲੇ ਮੋਟਰਾਂ ਹੈ, 26 ਜਨਵਰੀ ਨੂੰ ਚੋਰੀ ਹੋਈ ਸੀ। ਸਾਰੀਆਂ ਤਾਰਾਂ ਪੱਟ-ਪੱਟ ਕੇ ਲੈ ਗਏ, ਤਾਰਾਂ ਅਸੀਂ ਦੁਬਾਰਾ ਪਾਈਆਂ। ਫਿਰ ਅੱਜ ਤੋਂ 20 ਕੁ ਦਿਨ ਪਹਿਲਾਂ ਇਹਨਾਂ ਨੇ ਕੱਲੀ ਕੱਲੀ ਮੋਟਰ ਦਾ ਸਟਾਰਟਰ ਸਮੇਤ ਗ੍ਰਿਪ, ਤਾਰਾਂ, ਦਰਵਾਜ਼ੇ ਭੰਨ ਭੰਨ ਕੇ ਇਹਨਾਂ ਨੇ 40 ਮੋਟਰ ਦਾ ਨੁਕਸਾਨ ਕੀਤਾ। ਸਾਡੇ ਮਾਹਲਾਂ ਦੇ ਭਾਈਬੰਦ ਨੇ ਰਿਪੋਰਟ ਦਿੱਤੀ ਜਾ ਕੇ ਥਾਣੇ ਵਿੱਚ ਤੇ ਕੋਈ ਪੁਲਿਸ ਦੀ ਕਾਰਵਾਈ ਨਹੀਂ ਹੋਈ। ਤੇ ਹੁਣ ਅਸੀਂ ਆਪ 20 ਦਿਨ ਤੋਂ ਰਾਖੀ ਕਰ ਰਹੇ ਹਾਂ ਮੋਟਰਾਂ ਦੀ ਵੀ ਦੇਖੀਏ ਕਿੱਥੇ ਕੀ ਹੋ ਰਿਹਾ। ਤੇ ਰਾਤ ਮੈਨੂੰ ਮੇਰੇ ਪਿੰਡ ਦੇ ਫੋਨ ਆਇਆ, ਚਚਰਾੜੀ ਪੰਪ ਦੇ ਮਗਰ ਤਾਰਾਂ ਲੈ ਗਈਆਂ ਜੀ। ਤਾਂ ਸਵੇਰੇ ਜਦੋਂ ਅਸੀਂ ਘੁੰਮਦੇ ਫਿਰਦੇ ਸੀਗੇ ਤਾਂ ਸਾਡੇ ਮਾਹਲਾਂ ਦੇ ਭਾਈਬੰਦ ਸਰਦਾਰ ਬਾਰੀ, ਇਹਨਾਂ ਨੇ ਇੱਕ ਦੇਖਿਆ ਬੰਦਾ ਸ਼ੱਕੀ ਹਾਲਤ 'ਚ ਘੁੰਮਦਾ, ਉਹਦੇ ਕੋਲ ਬੋਰਾ ਸੀ, ਇਹਨਾਂ ਦੇ ਪਿੰਡ ਦਾ ਹੀ ਸੀ। ਸ਼ੱਕ ਸੀਗੀ ਬੰਦਿਆਂ ਨੂੰ ਵੀ ਇਹ ਬੰਦਾ ਬੂਟ ਪਾ ਕੇ, ਗੰਮ ਸ਼ੂ ਪਾ ਕੇ ਘੁੰਮਦਾ, ਇਹਦੇ ਕੋਲ ਕੋਈ ਸਮਾਨ ਸ਼ੱਕੀ ਆ। ਪੁੱਛਿਆ ਤੇ ਕਹਿੰਦਾ ਵੀ ਮੇਰਾ ਆਪਣਾ ਸਮਾਨ, ਨਿੱਜੀ ਸਮਾਨ ਆ। ਜਦੋਂ ਬੋਰਾ ਦੇਖਿਆ ਤੇ ਬੋਰੇ ਵਿੱਚ ਤਾਰਾਂ, ਗ੍ਰਿਪ, ਸਟਾਰਟਰ, ਹਰ ਇੱਕ ਚੀਜ਼ ਭੰਨ ਭੰਨ ਕੇ, ਤਾਂਬਾ ਕੱਢ ਕੇ ਉਹਨੇ ਘੱਟੋ ਘੱਟ 20 ਕਿਲੋ ਸਮਾਨ ਇਕੱਠਾ ਕੀਤਾ ਸੀ।
ਇੰਨੇ ਚਿਰ ਨੂੰ ਉਹ ਇਹਨਾਂ ਨੂੰ ਝਕਾਨੀ ਦੇ ਕੇ ਕਣਕ ਵਿੱਚ ਲੁੱਕ ਗਿਆ ਜਾ ਕੇ। ਤੇ ਹੁਣ ਅਸੀਂ ਸਾਰੇ ਮੋਟਰਾਂ ਤੇ ਜਾ ਕੇ ਦੇਖਦੇ, ਘੱਟੋ ਘੱਟ ਇੱਕ ਇੱਕ ਮੋਟਰ ਦਾ 10-10, 12-12 ਹਜ਼ਾਰ ਰੁਪਏ ਦਾ ਨੁਕਸਾਨ ਆ, ਕਿਉਂਕਿ ਜ਼ਿਮੀਂਦਾਰ ਨੂੰ ਪਹਿਲਾਂ ਹੀ ਹਰ ਇੱਕ ਪਾਸਿਓਂ ਝੋਨੇ ਦੀ ਫਸਲ ਤੇ ਮਾਰ ਪੈ ਰਹੀ, ਹਰ ਇੱਕ ਚੀਜ਼ ਦੀ ਮਾਰ ਪੈ ਰਹੀ ਆ। ਜੇ 40-50 ਮੋਟਰਾਂ ਆ ਤੇ ਘੱਟੋ ਘੱਟ 4-5 ਲੱਖ ਦਾ ਇੱਕ ਮਤਲਬ ਵੱਡਾ ਨੁਕਸਾਨ ਸਾਡਾ ਸਾਰੇ ਜ਼ਿਮੀਂਦਾਰਾਂ ਦਾ ਹੋਇਆ। ਛੇ ਮੋਟਰਾਂ ਇਹਨਾਂ ਦੀਆਂ, ਤਿੰਨ ਮੋਟਰਾਂ ਮੇਰੀਆਂ, ਨੌ ਮੋਟਰਾਂ ਇੱਕ ਸੁੱਖੇ ਮਾਲੇ ਦੀਆਂ, ਕੱਲੇ ਕੱਲੇ ਬੰਦੇ ਦੀਆਂ, ਮੇਰੇ ਭਾਈ ਬੰਦ ਬੈਠੇ ਆ, ਬਿੱਲਾ ਭਾਜੀ, ਇਹਨਾਂ ਦੀਆਂ ਮੋਟਰਾਂ ਤਿੰਨ ਸੀਗੀਆਂ, ਇਹਨਾਂ ਭਾਈ ਸਾਹਿਬ ਦੀ ਪੰਜ ਮੋਟਰਾਂ ਆ।
ਗੇਟ ਵੀ ਲਾਹ ਲਿਆ।
ਪੰਜ ਮੋਟਰਾਂ ਦੇ ਵਿੱਚ ਇੱਕ ਮੋਟਰ ਤੇ 9000 ਦਾ ਸ਼ਟਰ ਸਮੇਤ ਗ੍ਰਿਪਾਂ ਪੈਂਦਾ ਜੀ, 45,000 ਰੁਪਏ ਦਾ ਇੱਕ ਬੰਦੇ ਦਾ ਨੁਕਸਾਨ ਆ। ਜੇ ਸਾਰਾ ਹੀ ਅਸੀਂ ਮੋਟਾ ਮੋਟਾ ਅੰਦਾਜ਼ਾ ਲਈਏ, ਸਾਡਾ ਘੱਟੋ ਘੱਟ 5-7 ਲੱਖ ਰੁਪਏ ਦਾ ਮੋਟਰਾਂ ਦਾ ਨੁਕਸਾਨ ਆ ਜੀ। ਸੋ ਪੁਲਿਸ ਨੂੰ ਬੇਨਤੀ ਆ ਕਿ ਜੇ ਹੁਣ ਬੰਦਾ ਸਾਨੂੰ ਸ਼ੱਕੀ ਅਸੀਂ ਦੇਖਿਆ, ਫੜ ਹੋਇਆ, ਉਹ ਸਾਡੇ ਹੱਥੋਂ ਨਿਕਲ ਕੇ ਦੌੜ ਗਿਆ। ਜੇ ਕੋਈ ਕਾਰਵਾਈ ਕਰਨੀ ਹੈ ਤਸੱਲੀ ਬਖਸ਼ ਕਰੋ, ਨਹੀਂ ਤਾਂ ਅਸੀਂ ਆਪਣੀ ਕਾਰਵਾਈ ਤਸੱਲੀ ਬਖਸ਼ ਅਸੀਂ ਆਪ ਹੀ ਕਰਾਂਗੇ। ਅਸੀਂ ਪਹਿਲਾਂ ਉਹਨੂੰ ਫੜਾਂਗੇ ਤੇ ਕਿੱਥੇ ਇਹ ਸਮਾਨ ਵੇਚਦਾ, ਕਿੱਥੇ ਇਹਦੇ ਨਾਲ ਦੇ ਸਾਥੀ ਆ ਤੇ ਕੀ ਕੁਛ ਇਹਨੇ ਕੀਤਾ, ਜੋ ਉਹਦੇ ਹਥਿਆਰ ਸਮੇਤ ਟੇਪਰ, ਉਹ ਸਾਰਾ ਕੁਛ ਸਾਡੇ ਕੋਲ ਤਾਂ ਮੌਕੇ ਤੇ ਮੌਜੂਦ ਹੈ ਜੀ। ਬੜੀ ਮਿਹਰਬਾਨੀ ਹੋਵੇਗੀ।